ਮੌਸਮ ਦੀ ਰੰਗਤ ਦਾ ਆਨੰਦ ਮਾਣਦੇ ਹੋਏ ਕੁਝ ਸਤਰਾਂ ਆਪਣੀਆਂ ਲਿਖੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਕਿ Poh di Nighi Saver Jahe ਜਜ਼ਬਾਤ ਮੇਰੇ, Poh di Nighi Saver Jahe ਜਜ਼ਬਾਤ ਮੇਰੇ, ਚਾਵਾਂ ਦੀ ਧੂਣੀ ਸੇਕ ਰਹੇ ਜਜ਼ਬਾਤ ਮੇਰੇ। ਮੈਂ ਸੂਰਜ ਠਰਦੇ ਵੇਖੇ ਨੇ, ਮੈਂ ਪਰਬਤ ਸੜਦੇ ਵੇਖੇ ਨੇ। ਮੈਂ ਸੂਰਜ ਠਰਦੇ ਵੇਖੇ ਨੇ, ਮੈਂ ਪਰਬਤ ਸੜਦੇ ਵੇਖੇ ਨੇ। ਕਈ ਸਦੀ ਪੁਰਾਣੇ ਪਿੱਪਲ ਵੀ ਮੈਂ ਦਿਨਾਂ 'ਚ ਝੜਦੇ ਵੇਖੇ ਨੇ, ਮੈਂ ਦਿਨਾਂ 'ਚ ਝੜਦੇ ਵੇਖੇ ਨੇ। ਇਹ ਪੁੱਠੀ ਰੁੱਤ ਕਿਉਂ ਵੇਖ ਰਹੇ ਜਜ਼ਬਾਤ ਮੇਰੇ, ਚਾਵਾਂ ਦੀ ਧੂਣੀ ਸੇਕ ਰਹੇ ਜਜ਼ਬਾਤ ਮੇਰੇ। ਕਦੇ ਖੜ ਖੜ ਮੈਨੂੰ ਕੋਸ ਰਹੇ, ਕਦੇ ਮਾਂ ਦੇ ਵਾਂਗ ਪਲੋਸ ਰਹੇ। ਮੈਂ ਪੈਂਡਾ ਬਹੁਤ ਘਟਾਉਂਦਾ ਰਿਹਾ, ਮੇਰੇ ਸਫ਼ਰ ਤੇ ਕਰਦੇ ਰੋਸ ਰਹੇ। ਮੈਨੂੰ ਮੁੜ ਮੁੜ ਪਿੱਛੇ ਵੇਖ ਰਹੇ ਜਜ਼ਬਾਤ ਮੇਰੇ, ਮੈਨੂੰ ਮੁੜ ਮੁੜ ਪਿੱਛੇ ਵੇਖ ਰਹੇ ਜਜ਼ਬਾਤ ਮੇਰੇ। ਚਾਵਾਂ ਦੀ ਧੂਣੀ ਸੇਕ ਰਹੇ ਜਜ਼ਬਾਤ ਮੇਰੇ, ਚਾਵਾਂ ਦੀ ਧੂਣੀ ਸੇਕ ਰਹੇ ਜਜ਼ਬਾਤ ਮੇਰੇ।